ਕਹਿੰਦੇ ਜੇ ਪਿਆਰ ਕਰਨਾ ਹੈ ਰੱਬ ਨਾਲ, ਇਦਾਂ ਕਰ ਜਿਵੇਂ ਕਮਲ ਦੇ ਫੁੱਲ ਦਾ ਪਾਣੀ ਨਾਲ ਪਿਆਰ ਹੈ। ਕਮਲ ਦਾ ਫੁੱਲ ਛਪੜੀ 'ਚ ਪੈਦਾ ਹੁੰਦਾ ਹੈ ਤੇ ਪਾਣੀ ਦੇ ਉੱਤੇ ਉਹਦੀਆਂ ਪੰਖੜੀਆਂ ਮੁਰਝਾਈਆਂ ਹੁੰਦੀਆਂ ਹੈ। ਸੂਰਜ ਚੜ੍ਹਦਾ ਹੈ, ਫੁੱਲ ਖਿੜਦਾ ਹੈ। ਕਈ ਵਾਰ ਹਵਾ ਦੇ ਨਾਲ ਉਹ ਛਪੜੀ 'ਚ ਲਹਿਰਾਂ ਉੱਠਦੀਆਂ, ਫੁੱਟ 2 ਫੁੱਟ, ਉਹ ਪਟਕ ਪਟਕ ਕੇ ਕਮਲ ਦੇ ਫੁੱਲ ਨੂੰ ਪਾਣੀ ਤੇ ਮਾਰਦੀਆਂ। ਮਹਾਰਾਜ ਕਹਿੰਦੇ ਦੁੱਖ ਵੀ ਸਹਾਰ ਲੈਂਦਾ ਹੈ, ਪਾਣੀ ਦਾ ਸਾਥ ਨਹੀਂ ਛੱਡਦਾ। ਉਹਨੂੰ ਪਤਾ ਪਾਣੀ ਤੋਂ ਜੁਦਾ ਹੋ ਗਿਆ ਤੇ ਮੌਤ ਹੋ ਜਾਵੇਗੀ, ਮਿਟਣਾ ਹੋਵੇਗਾ। ਖੇੜੇ 'ਚ ਰਹਿੰਦਾ, ਜਲ ਉਹਦੇ ਜੀਵਨ ਦਾ ਆਧਾਰ ਹੈ। ਬੰਦੇ ਦੇ ਜੀਵਨ ਦਾ ਆਧਾਰ ਪਰਮਾਤਮਾ ਹੈ। ਮਾੜੇ ਜੇ ਸਾਹ ਜੁਦਾ ਕਰ ਦਵੇ ਤੇ ਬੰਦਾ ਮਿੱਟੀ ਹੈ। ਤੋ ਜੋ ਸਾਹਾਂ ਦਾ ਸੁਆਮੀ ਹੈ, ਕਹਿੰਦੇ ਉਹਦੇ ਨਾਲ ਪਿਆਰ ਕਰਿਆ ਕਰ। ਓਨੇ ਦਿਨ ਹੀ ਖਿੜਿਆ ਜਿੰਨੇ ਦਿਨ ਇਹ ਤੇਰੇ ਨਾਲ ਹੈ। ਜਿਸ ਦਿਨ ਰੂਹ ਖਿੱਚ ਲਈ, ਨਾ ਇੱਥੇ ਕੋਈ ਭਾਪਾ ਤੇ ਨਾ ਇੱਥੇ ਕੋਈ ਮਾਈ, ਚੱਕ ਕੇ ਮੜੀਆਂ ਚ ਅਗਲੇ ਲਾਂਬੂ ਲਾ ਆਉਣਗੇ। ਤੋ ਰਿਸ਼ਤੇਦਾਰੀ ਕਿਵੇਂ ਕਾਇਮ ਹੈ? ਜਿੰਨਾ ਚਿਰ ਪ੍ਰਭੂ ਦੀ ਜੋਤ ਹੈ ਤੇਰੇ ਅੰਦਰ।